ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਚੜ੍ਹਦੀ ਕਲਾ ਜੀ, ਸਾਰੇ ਠੀਕ ਠਾਕ ਹੋ? ਆਹ ਦੇਖੋ ਕਣਕ ਰਾਜਾ ਸਾਂਸੀ ਏਅਰਪੋਰਟ ਦੇ ਲਾਗੇ ਲਾਗੇ, ਜੋ ਪਿੱਛੇ ਜੇ ਗਲੇ ਪਏ ਸੀ, ਬਹੁਤ ਜ਼ਿਆਦਾ ਬਰਫ਼ ਪਈ ਸੀ, ਉਹਦੇ ਕਰਕੇ ਸਾਰੀ ਜਿਹੜੀ ਕਣਕ ਆ ਇਸ ਏਰੀਏ ਦੇ ਵਿੱਚ ਸਾਰੀ ਖਰਾਬ ਹੋ ਗਈ। ਆ ਚਾਰ ਚੁਫੇਰੇ ਜਿਹੜੀ ਕਣਕ ਆ ਖਲੋਤੀ ਪਈ ਆ ਚਾਰ ਚੁਫੇਰੇ,
ਸਿੱਟੇ ਹੈ ਨਹੀਂ।
ਉਹ ਗਲੇ ਪੈਣ ਕਰਕੇ, ਬਰਫ਼ ਪੈਣ ਕਰਕੇ ਸਾਰੀ ਜਿਹੜੀ ਕਣਕ ਖਰਾਬ ਹੋ ਗਈ। ਬਹੁਤ ਜ਼ਿਆਦਾ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ ਤੇ ਕਿਸਾਨਾਂ ਨੇ ਇਸ ਕਣਕ ਨੂੰ ਵੱਢਿਆ ਨਹੀਂ, ਨਾ ਇਹਨੂੰ ਅੱਗ ਲਾਈ ਆ ਕਿ ਕੁਝ ਨਾ ਕੁਝ ਜਿਹੜਾ ਮੁਆਵਜ਼ਾ ਮਿਲ ਜਾਵੇ, ਸਰਕਾਰ ਜਿਹੜੀ ਆ ਉਹ ਇਹਨਾਂ ਦੀ ਸੁਣਵਾਈ ਕਰੇ। ਤੇ ਹਰ ਪਾਸਿਓਂ ਕਿਸਾਨ ਜਿਹੜਾ ਮਾਰਿਆ ਜਾਂਦਾ, ਜਾਂ ਕਿਸਾਨ ਨੂੰ ਕਿਸਾਨਾਂ ਨੂੰ ਚੰਗੇ ਭਾਅ ਨਹੀਂ ਮਿਲਦੇ, ਜਾਂ ਕੋਈ ਕੁਦਰਤੀ ਆਫਤ ਆ ਜਾਂਦੀ ਆ। ਆ ਦੇਖੋ ਸਾਰੀ ਕਣਕ ਜਿਹੜੀ ਸਾਰੀ ਖਰਾਬ ਹੋਈ ਪਈ ਆ। ਇਹ ਚਾਰ ਚੁਫੇਰੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕਿਸਾਨਾਂ ਦਾ ਹੁੰਦਾ ਆ। ਤੇ ਲੋਕ ਕਹਿ ਦਿੰਦੇ ਕਿ ਕਿਸਾਨ ਜਿਹੜੇ ਨੇ ਇਹ ਵਿਹਲੇ ਨੇ, ਧਰਨੇ ਲਾਉਂਦੇ ਆ, ਸੜਕਾਂ ਮੱਲ ਲੈਂਦੇ ਆ, ਤੇ ਕਿਸਾਨ ਵਿਚਾਰੇ ਕੀ ਕਰਨ? ਕਿਸਾਨ ਹਰ ਪਾਸਿਓਂ ਮਰਿਆ ਹੁੰਦਾ ਆ। ਤੇ ਇਹ ਗੁਰੂ ਮਹਾਰਾਜ ਦੀ ਕਿਰਪਾ ਕਰੇ।